ਮਿਊਜ਼ਿਕ ਇੰਡਸਟਰੀ ਦੀ ਮਹਾਨ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਮਜ਼ਦੂਰ, ਸਮੁੱਚੀ ਮਾਨਵਤਾ ਦੇ ਚਰਨਾਂ ਦੀ ਧੂੜ, ਗੁਰੂਆਂ, ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ, ਸ਼ਹੀਦਾਂ, ਯੋਧਿਆਂ, ਅਵਤਾਰਾਂ ਦੀ ਧਰਤੀ ਪੰਜਾਬ ਦਾ ਜਾਇਆ ਸਤਨਾਮ ਸਾਗਰ। ਮੇਰੇ ਨਾਲ ਖੜੇ ਨੇ ਪੰਜਾਬੀ ਸੰਗੀਤ ਦੀ ਇੱਕ ਮਹਾਨ ਆਵਾਜ਼, ਕੋਈ ਡੇਢ ਸੌ ਐਲਬਮ ਦੇ ਨਾਲ, ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼, ਮੇਰੇ ਸਾਥੀ ਕਲਾਕਾਰ, ਮੇਰੇ ਜੀਵਨ ਸਾਥੀ ਸ਼ਰਨਜੀਤ ਸ਼ੰਮੀ।
ਸਤਿ ਸ਼੍ਰੀ ਅਕਾਲ।
ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ, ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦਾ। ਅਸੀਂ ਪਿਛਲੇ ਵੀਹ ਬਾਈ ਸਾਲਾਂ ਤੋਂ, ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀ ਸੰਗੀਤ ਜਗਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਗਰੀਬ ਨੂੰ ਇੰਨਾ ਕੁ ਮਾਣ, ਇੰਨਾ ਕੁ ਪਿਆਰ ਸਤਿਕਾਰ ਦਿੱਤਾ ਜਿਸ ਦੀ ਸ਼ਾਇਦ ਮਿਸਾਲ ਨਹੀਂ ਦਿੱਤੀ ਜਾ ਸਕਦੀ। ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ ਕੋਈ ਡੇਢ ਸੌ ਐਲਬਮ ਦੇ ਨਾਲ ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਵਿੱਚ, ਅਖਾੜਿਆਂ ਦੇ ਵਿੱਚ ਤੁਸੀਂ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ, ਮੇਰਾ ਵਾਲ ਵਾਲ ਤੁਹਾਡਾ ਕਰਜ਼ਾਈ ਹੈ। ਤੇ ਆ ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ। ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ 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 ਸਾਗਰ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ। ਮੈਂ ਸਮੁੱਚੇ ਪੰਜਾਬੀਆਂ ਦਾ, ਸਮੁੱਚੀ ਪੰਜਾਬੀਅਤ ਦਾ, ਸਮੁੱਚੀ ਮਾਨਵਤਾ ਦਾ ਕਿਵੇਂ ਧੰਨਵਾਦ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਬਸ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ, ਤੁਹਾਡੀਆਂ ਜੁੱਤੀਆਂ ਤੇ ਸਿਰ ਰੱਖ ਕੇ ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿੰਨਾ ਚਿਰ ਸਾਡੇ ਸਾਹ ਚੱਲਦੇ ਰਹਿਣਗੇ, ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਾਂਗੇ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਇੰਨਾ ਕੁ ਪਿਆਰ ਬਖਸ਼ਦੇ ਰਹੋ, ਫੁੱਲਾਂ ਵਾਲੀ ਰਜਾਈ ਵਰਗਾ ਜਾਂ ਸਾਗਰ ਦੀ ਵਹੁਟੀ ਵਰਗਾ ਪਿਆਰ ਬਖਸ਼ਦੇ ਰਹੋ। ਮੈਂ ਪਹਿਲਾਂ ਨਾਲੋਂ ਵਧੀਆ ਲਿਖਣ ਦੀ ਕੋਸ਼ਿਸ਼ ਕਰਾਂਗਾ, ਪਹਿਲਾਂ ਨਾਲੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ। ਸਮੁੱਚੇ ਪੰਜਾਬੀਆਂ ਦੇ ਚਰਨਾਂ ਵਿੱਚ, ਸਮੁੱਚੀ ਮਾਨਵਤਾ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇਹ ਸਾਗਰ ਲੱਭੋ ਭੈਣ ਚੋ ਕਿਹੜਾ ਯਾਰ, ਜਿੱਧਰ ਦੇਖੋ ਸਾਗਰ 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 ਸਾਗਰ। ਇਹਦੇ ਘਰ ਵਾਲੀ ਲੱਭੋ ਯਾਰ, ਕਿਹੜੇ ਮਾੜੇ ਟਾਈਮ 'ਚ ਉਹਨੂੰ ਇੰਡੀਕਾ ਫੜਾਤੀ।
ਬਈ ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਸਾਗਰ ਵੀਰ ਨੂੰ, ਜਿਹਦੀ ਵਹੁਟੀ ਇੰਡੀਕਾ ਚਲਾ ਲੈਂਦੀ ਆ, ਉਹ ਭਰਾਵਾ ਤੇਰੀ ਵਹੁਟੀ ਨੇ ਇੰਡੀਕਾ ਕਾਹਦੀ ਸਿੱਖੀ, ਸਾਡਾ ਇੰਸਟਾਗ੍ਰਾਮ ਹਿੱਲਿਆ ਪਿਆ, ਜਦੋਂ ਫੋਨ ਲਾਓ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਉਹ ਭਰਾਵਾ ਜਾਂ ਤੇ ਇਹਨਾਂ ਨੂੰ।
ਮੇਰੀ ਪੰਜਾਬ ਸਰਕਾਰ ਤੇ ਟ੍ਰੈਫਿਕ ਵਿਭਾਗ ਨੂੰ ਬੇਨਤੀ ਹੈ ਕਿ ਜਿੱਥੇ ਵੀ ਸਾਗਰ ਦੀ ਵਹੁਟੀ ਤੇ ਉਹਦੀ ਕਾਰ ਇੰਡਿਕਾ ਦਿੰਦੀ ਹੈ, ਉਹਨੂੰ ਫੜ ਕੇ ਸਾਈਡ ਤੇ ਲਾਇਆ ਜਾਵੇ ਤੇ ਉਹਦਾ ਚਲਾਨ ਕੱਟਿਆ ਜਾਵੇ। ਨਾਲ ਹੀ ਸਾਗਰ ਦੇ ਪਟਾ ਫੇਰਿਆ ਜਾਵੇ, ਕਿਉਂਕਿ ਉਹਦੀ ਵਹੁਟੀ ਨੇ ਸਾਰੇ ਪੰਜਾਬ ਦੀਆਂ ਔਰਤਾਂ ਨੂੰ ਬਾਗੀ ਕਰਤਾ। ਮੇਰੀ ਘਰ ਵਾਲੀ ਨੂੰ ਗਈ ਨੂੰ ਦੋ ਦਿਨ ਹੋ ਗਏ, ਕਾਰ ਲੈ ਕੇ ਗਈ ਨੂੰ, ਪਤਾ ਨਹੀਂ ਕਿੱਥੇ ਗਈ ਹੈ। ਸਾਡੇ ਵਰਗਿਆਂ ਦੇ ਆਹ ਹਾਲ ਹੋਏ ਪਏ ਆ। ਹੁਣ ਦੱਸੋ ਕੀ ਕਰੀਏ?
ਚਾਚਾ ਚਾਚਾ ਫੋਕਾ ਆਈ ਜਾਂਦਾ, ਕਹਿੰਦੀ ਚਾਚੀ ਨੇ ਤਿੰਨ ਬੰਦੇ ਰਗੜ ਤੇ ਗੱਡੀ ਥੱਲੇ।
ਸੋਸ਼ਲ ਮੀਡੀਆ ਤੇ ਹਰ ਸਮੇਂ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ ਤੇ ਇਸ ਸਮੇਂ ਇੱਕ ਗੀਤ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਤੇ ਬਹੁਤ ਜ਼ਿਆਦਾ ਰੀਲਾਂ ਵੀ ਬਣ ਰਹੀਆਂ ਨੇ। ਉਹ ਗੀਤ ਹੈ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਸ ਗੀਤ ਨੇ ਕਹਿ ਸਕਦੇ ਹਾਂ ਸੋਸ਼ਲ ਮੀਡੀਆ, ਇੰਸਟਾਗ੍ਰਾਮ ਵਗੈਰਾ ਪਲੇਟਫਾਰਮ ਵੀ ਹਿਲਾ ਕੇ ਰੱਖ ਦਿੱਤੇ ਨੇ ਤੇ ਉੱਥੇ ਹੀ ਇਸ ਗੀਤ ਨੂੰ ਗਾਉਣ ਵਾਲੀ ਜੋੜੀ ਜਾਣੀ ਕਿ ਸਤਨਾਮ ਸਾਗਰ ਅਤੇ ਸਰਨਜੀਤ ਕੌਰ ਸੰਮੀ ਵੀ ਲਾਈਵ ਆਏ ਤੇ ਜਿਨ੍ਹਾਂ ਨੇ ਪੰਜਾਬੀਆਂ ਦਾ ਧੰਨਵਾਦ ਕੀਤਾ। ਤੇ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵਾਇਰਲ ਹੋਣ ਵਾਲੇ ਗੀਤ ਬਾਰੇ? ਕਿਉਂਕਿ ਇਸ ਸਿੰਗਰ ਦੇ ਨਾਲ ਇੱਕ ਵੱਡਾ ਵਿਵਾਦ ਵੀ ਜੁੜਿਆ ਸੀ ਗੁਰੂਆਂ ਦੇ ਕਰਕੇ, ਉਹ ਵੀ ਤੁਹਾਡੇ ਸਾਹਮਣੇ ਜਲਦ ਰੱਖਾਂਗੇ ਪੂਰੀ ਡਿਟੇਲ ਦੇ ਨਾਲ। ਜੇਕਰ ਤੁਸੀਂ ਚਾਹੁੰਦੇ ਹੋ ਕਮੈਂਟ ਕਰਨਾ। ਤੇ ਆਓ ਦੇਖੋ ਇਸ ਲਾਈਵ ਦੇ ਵਿੱਚ ਉਹਨਾਂ ਨੇ ਹੋਰ ਕੀ ਕਿਹਾ, ਪੂਰੀ ਵੀਡੀਓ ਅਖੀਰ ਤੱਕ ਦੇਖਣਾ।
ਮਿਊਜ਼ਿਕ ਇੰਡਸਟਰੀ ਦੀ ਮਹਾਨ ਬਿਲਡਿੰਗ ਦਾ ਇੱਕ ਨਿੱਕਾ ਜਿਹਾ ਮਜ਼ਦੂਰ, ਸਮੁੱਚੀ ਮਾਨਵਤਾ ਦੇ ਚਰਨਾਂ ਦੀ ਧੂੜ, ਗੁਰੂਆਂ, ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ, ਸ਼ਹੀਦਾਂ, ਯੋਧਿਆਂ, ਅਵਤਾਰਾਂ ਦੀ ਧਰਤੀ ਪੰਜਾਬ ਦਾ ਜਾਇਆ ਸਤਨਾਮ ਸਾਗਰ। ਮੇਰੇ ਨਾਲ ਖੜੇ ਨੇ ਪੰਜਾਬੀ ਸੰਗੀਤ ਦੀ ਇੱਕ ਮਹਾਨ ਆਵਾਜ਼, ਕੋਈ ਡੇਢ ਸੌ ਐਲਬਮ ਦੇ ਨਾਲ, ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਨਾਲ ਪੰਜਾਬੀਆਂ ਦੀ ਸੇਵਾ ਕਰ ਚੁੱਕੀ ਆਵਾਜ਼, ਮੇਰੇ ਸਾਥੀ ਕਲਾਕਾਰ, ਮੇਰੇ ਜੀਵਨ ਸਾਥੀ ਸ਼ਰਨਜੀਤ ਸ਼ੰਮੀ।
ਸਤਿ ਸ਼੍ਰੀ ਅਕਾਲ।
ਮੈਂ ਆਪਣੇ ਰੱਬ ਵਰਗੇ ਸਰੋਤਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਹਾਂ। ਮੈਂ ਹਜ਼ਾਰ ਜਨਮ ਲੈ ਕੇ ਵੀ ਪੰਜਾਬੀਅਤ ਦਾ, ਪੰਜਾਬੀਆਂ ਦਾ ਦੇਣ ਨਹੀਂ ਦੇ ਸਕਦਾ। ਅਸੀਂ ਪਿਛਲੇ ਵੀਹ ਬਾਈ ਸਾਲਾਂ ਤੋਂ ਜਦੋਂ ਤੋਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀਅਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਪੰਜਾਬੀ ਸੰਗੀਤ ਜਗਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ, ਉਦੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਮੈਨੂੰ ਗਰੀਬ ਨੂੰ ਇੰਨਾ ਕੁ ਮਾਣ, ਇੰਨਾ ਕੁ ਪਿਆਰ ਸਤਿਕਾਰ ਦਿੱਤਾ ਜਿਸ ਦੀ ਸ਼ਾਇਦ ਮਿਸਾਲ ਨਹੀਂ ਦਿੱਤੀ ਜਾ ਸਕਦੀ। ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਤੱਕ ਕੋਈ ਡੇਢ ਸੌ ਐਲਬਮ ਦੇ ਨਾਲ ਪੰਦਰਾਂ ਸੋਲਾਂ ਸੌ ਗੀਤਾਂ ਗਾਣਿਆਂ ਦੇ ਵਿੱਚ, ਅਖਾੜਿਆਂ ਦੇ ਵਿੱਚ ਤੁਸੀਂ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ, ਮੇਰਾ ਵਾਲ ਵਾਲ ਤੁਹਾਡਾ ਕਰਜ਼ਾਈ ਹੈ। ਤੇ ਆ ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਜਿੰਨਾ ਪਿਆਰ ਤੁਸੀਂ ਮੈਨੂੰ ਗਰੀਬ ਨੂੰ ਦਿੱਤਾ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ। ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ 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 ਸਾਗਰ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ। ਮੈਂ ਸਮੁੱਚੇ ਪੰਜਾਬੀਆਂ ਦਾ, ਸਮੁੱਚੀ ਪੰਜਾਬੀਅਤ ਦਾ, ਸਮੁੱਚੀ ਮਾਨਵਤਾ ਦਾ ਕਿਵੇਂ ਧੰਨਵਾਦ ਕਰਾਂ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ। ਬਸ ਤੁਹਾਡੇ ਪੈਰਾਂ ਤੇ ਸਿਰ ਰੱਖ ਕੇ, ਤੁਹਾਡੀਆਂ ਜੁੱਤੀਆਂ ਤੇ ਸਿਰ ਰੱਖ ਕੇ ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿੰਨਾ ਚਿਰ ਸਾਡੇ ਸਾਹ ਚੱਲਦੇ ਰਹਿਣਗੇ, ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਾਂਗੇ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਇੰਨਾ ਕੁ ਪਿਆਰ ਬਖਸ਼ਦੇ ਰਹੋ, ਫੁੱਲਾਂ ਵਾਲੀ ਰਜਾਈ ਵਰਗਾ ਜਾਂ ਸਾਗਰ ਦੀ ਵਹੁਟੀ ਵਰਗਾ ਪਿਆਰ ਬਖਸ਼ਦੇ ਰਹੋ। ਮੈਂ ਪਹਿਲਾਂ ਨਾਲੋਂ ਵਧੀਆ ਲਿਖਣ ਦੀ ਕੋਸ਼ਿਸ਼ ਕਰਾਂਗਾ, ਪਹਿਲਾਂ ਨਾਲੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ। ਸਮੁੱਚੇ ਪੰਜਾਬੀਆਂ ਦੇ ਚਰਨਾਂ ਵਿੱਚ, ਸਮੁੱਚੀ ਮਾਨਵਤਾ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇਹ ਸਾਗਰ ਲੱਭੋ ਭੈਣ ਚੋ ਕਿਹੜਾ ਯਾਰ, ਜਿੱਧਰ ਦੇਖੋ ਸਾਗਰ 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 ਸਾਗਰ। ਇਹਦੇ ਘਰ ਵਾਲੀ ਲੱਭੋ ਯਾਰ, ਕਿਹੜੇ ਮਾੜੇ ਟਾਈਮ 'ਚ ਉਹਨੂੰ ਇੰਡੀਕਾ ਫੜਾਤੀ।
ਬਈ ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਸਾਗਰ ਵੀਰ ਨੂੰ, ਜਿਹਦੀ ਵਹੁਟੀ ਇੰਡੀਕਾ ਚਲਾ ਲੈਂਦੀ ਆ, ਉਹ ਭਰਾਵਾ ਤੇਰੀ ਵਹੁਟੀ ਨੇ ਇੰਡੀਕਾ ਕਾਹਦੀ ਸਿੱਖੀ, ਸਾਡਾ ਇੰਸਟਾਗ੍ਰਾਮ ਹਿੱਲਿਆ ਪਿਆ, ਜਦੋਂ ਫੋਨ ਲਾਓ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ।
ਉਹ ਭਰਾਵਾ, ਜਾਂ ਤੇ ਇਹਨਾਂ ਨੂੰ
ਮੇਰੀ ਪੰਜਾਬ ਸਰਕਾਰ ਤੇ ਟ੍ਰੈਫਿਕ ਵਿਭਾਗ ਨੂੰ ਬੇਨਤੀ ਹੈ ਕਿ ਜਿੱਥੇ ਵੀ ਸਾਗਰ ਦੀ ਵਹੁੱਟੀ ਤੇ ਉਹਦੀ ਕਾਰ ਇੰਡਿਕਾ ਦਿੰਦੀ ਹੈ, ਉਹਨੂੰ ਫੜ ਕੇ ਸਾਈਡ ਤੇ ਲਾਇਆ ਜਾਵੇ ਤੇ ਉਹਦਾ ਚਲਾਨ ਕੱਟਿਆ ਜਾਵੇ। ਨਾਲ ਹੀ ਸਾਗਰ ਦੇ ਪਟਾ ਫੇਰਿਆ ਜਾਵੇ, ਕਿਉਂਕਿ ਉਹਦੀ ਵਹੁਟੀ ਨੇ ਸਾਰੇ ਪੰਜਾਬ ਦੀਆਂ ਔਰਤਾਂ ਨੂੰ ਬਾਗੀ ਕਰਤਾ। ਮੇਰੀ ਘਰ ਵਾਲੀ ਨੂੰ ਗਈ ਨੂੰ ਦੋ ਦਿਨ ਹੋ ਗਏ, ਕਾਰ ਲੈ ਕੇ ਗਈ ਨੂੰ, ਪਤਾ ਨਹੀਂ ਕਿੱਥੇ ਗਈ ਹੈ। ਸਾਡੇ ਵਰਗਿਆਂ ਦੇ ਆਹ ਹਾਲ ਹੋਏ ਪਏ ਆ। ਹੁਣ ਦੱਸੋ ਕੀ ਕਰੀਏ?
ਚਾਚਾ ਚਾਚਾ, ਹੋਕਾ ਹੀ ਆਂਦਾ, ਕਹਿੰਦੀ ਚਾਚੀ ਨੇ ਤਿੰਨ ਬੰਦੇ ਰਗੜ ਤੇ ਗੱਡੀ ਥੱਲੇ।